ਖਤਰਨਾਕ ਗੈਂਗਸਟਰ ਵਿੱਕੀ ਗੌਂਡਰ ਤੇ ਹੋਰ ਗੈਂਗਸਟਰਾਂ ਨੂੰ ਹਥਿਆਰ ਸਪਲਾਈ ਕਰਨ ਵਾਲੇ ਗੈਂਗ ਦੇ ਇੱਕ ਮੈਂਬਰ ਨੂੰ ਆਰਗੇਨਾਈਜ਼ਡ ਕ੍ਰਾਈਮ ਕੰਟਰੋਲ ਯੂਨਿਟ ਨੇ ਕਾਬੂ ਕੀਤਾ ਹੈ, ਜਦਕਿ ਇੱਕ ਗੈਂਗਸਟਰ ਭੱਜਣ 'ਚ ਸਫਲ ਹੋ ਗਿਆ। ਗੈਂਗਸਟਰਾਂ ਨੂੰ ਕਾਬੂ ਕਰਨ ਲਈ ਬਣਾਈ ਕ੍ਰਾਈਮ ਕੰਟਰੋਲ ਯੂਨਿਟ ਨੂੰ ਸੂਚਨਾ ਮਿਲੀ ਸੀ ਕਿ ਗੈਂਗਸਟਰ ਦਿੱਲੀ ਨੰਬਰ ਦੀ ਕਾਰ 'ਚ ਅੰਮ੍ਰਿਤਸਰ 'ਚ ਹਥਿਆਰਾਂ ਦੀ ਖੇਪ ਲਿਆ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਨਾਕੇਬੰਦੀ ਕਰ ਦਿੱਤੀ। ਗੈਂਗਸਟਰਾਂ ਨੇ ਨਾਕਾਬੰਦੀ ਦੇਖ ਟੀਮ ਤੇ ਫਾਇਰਿੰਗ ਕਰ ਦਿੱਤੀ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤੇ ਰਣਜੋਤ ਸਿੰਘ ਉਰਫ ਰਾਣਾ ਨੂੰ ਕਾਬੂ ਕਰ ਲਿਆ, ਜਦਕਿ ਗੈਂਗਸਟਰ ਸਾਹਿਲ ਭੱਜਣ 'ਚ ਕਾਮਯਾਬ ਹੋ ਗਿਆ।
ਜਦੋਂ ਇਹਦੀ ਗੱਡੀ ਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਇੱਕਦਮ ਰੋਕ ਕੇ ਤੇ ਸਾਈਡ ਤੇ ਕੱਚੇ ਵਾਲੇ ਪਾਸੇ ਉਤਾਰ ਲਈ। ਤੇ ਜਦੋਂ ਅਸੀਂ ਐਕਸ਼ਨ 'ਚ ਆਏ, ਗੱਡੀ ਵੱਲ ਨੂੰ ਭੱਜੇ ਤੇ ਇਹਦੇ ਨਾਲ ਦਾ ਸਾਥੀ ਜਿਹੜਾ ਸੀਗਾ, ਜਿਹੜਾ ਨਾਲ ਦੀ ਡਰਾਈਵਰ ਕੰਡਕਟਰ ਸੀਟ ਤੇ ਬੈਠਾ, ਜਿਹਦਾ ਬਾਅਦ ਚੋਂ ਨਾਂ ਸਾਨੂੰ ਪਤਾ ਲੱਗਾ ਸਾਹਿਲ ਸੀ, ਉਹਨੇ ਨਿਕਲ ਕੇ ਤੇ ਪਿਸਤਲ ਨਾਲ ਫਾਇਰ ਕਰਨਾ ਸ਼ੁਰੂ ਕਰ ਦਿੱਤਾ ਪੁਲਿਸ ਪਾਰਟੀ ਤੇ। ਪੁਲਿਸ ਪਾਰਟੀ ਨੇ ਇੱਕਦਮ ਆਪਣੇ ਆਪ ਨੂੰ ਪੋਜੀਸ਼ਨਾਂ ਲੈ ਕੇ ਸੰਭਾਲ ਕੇ, ਇਨ ਦਾ ਮੇਨ ਟਾਈਮ ਇਹਨੇ ਵੀ ਜਿਹੜਾ ਰਾਣਾ, ਰਣਜੋਤ ਸਿੰਘ ਰਾਣਾ ਅਸੀਂ ਫੜਿਆ ਵਾ, ਇਹਨੇ ਵੀ ਨਿਕਲ ਕੇ ਗੱਡੀ ਚੋਂ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਪੁਲਿਸ ਪਾਰਟੀ ਤੇ। ਹੋਈ ਹੈ। ਇਹ ਜਿਹੜਾ ਇਹ ਗੋਪੀ ਗੈਂਗ ਹੈ ਜਾਂ ਵਿੱਕੀ ਗੌਂਡਰ ਗੈਂਗ ਹੈ, ਇਹਨਾਂ ਨੂੰ ਦਿੱਲੀ ਔਰ ਮੇਰਠ ਤੋਂ ਅਸਲਾ ਲਿਆ ਕੇ, ਐਮੂਨੇਸ਼ਨ ਲਿਆ ਕੇ ਸਪਲਾਈ ਕਰਦੇ ਨੇ। ਇਹਦਾ ਸਾਥੀ ਜਿਹੜਾ ਸਾਹਿਲ, ਜਿਹੜਾ ਭੱਜ ਗਿਆ, ਉਹ ਸੁੱਖੇ ਕਾਹਲਵੇਂ ਦਾ ਰਾਈਟ ਹੈਂਡ ਸੀਗਾ ਔਰ ਕਈਆਂ ਮੁਕੱਦਮਿਆਂ 'ਚ ਲੋੜੀਂਦਾ ਪੁਲਿਸ ਨੂੰ, ਪਰ ਅੱਜ ਕੱਲ੍ਹ ਉਹ ਅਸਲਾ ਸਪਲਾਈ ਕਰਨ ਦਾ ਕੰਮ ਕਰਦਾ ਸੀ ਔਰ ਬਾਕੀ ਗੈਂਗਸਟਰਸ ਨਾਲ ਮਿਲ ਕੇ ਜੇ ਕਿਤੇ ਕੋਈ ਵਾਰਦਾਤ ਕਰਨੀ, ਉਹਨਾਂ 'ਚ ਵੀ ਇਨਵੋਲਵ ਰਹਿੰਦਾ।
ਹਥਿਆਰਾਂ ਦੀ ਖੇਪ ਅੰਮ੍ਰਿਤਸਰ ਆਉਣ ਤੋਂ ਸਾਫ਼ ਹੈ ਕਿ ਗੈਂਗਸਟਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸਨ, ਜਿਸ ਨੂੰ ਕ੍ਰਾਈਮ ਕੰਟਰੋਲ ਯੂਨਿਟ ਨੇ ਨਾਕਾਮ ਕਰ ਦਿੱਤਾ ਹੈ। ਫਰਾਰ ਹੋਏ ਗੈਂਗਸਟਰ ਸਾਹਿਲ ਤੇ ਜਿਸ ਨੂੰ ਹਥਿਆਰ ਸਪਲਾਈ ਹੋਣੇ ਸਨ, ਵਿਭਾਗ ਹੁਣ ਉਸ ਦੀ ਗ੍ਰਿਫਤਾਰੀ ਲਈ ਜੁਟ ਗਿਆ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।